ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪਾਰਟੀਆਂ ਚੋਣ ਪ੍ਰਚਾਰ ਕਰਨ ਲਈ ਕੋਈ ਕਸਰ ਨਹੀਂ ਛੱਡ ਰਹੀਆਂ, ਜਿੱਥੇ ਧੂਰੀ ਵਿੱਚ ਕਾਂਗਰਸ ਵਿਧਾਇਕ ਦਲਵੀਰ ਗੋਲਡੀ ਵੱਲੋਂ ਕੇਵਲ ਸਿੰਘ ਢਿੱਲੋਂ ਦੇ ਪੱਖ ਵਿੱਚ ਰੈਲੀ ਅਤੇ ਮੀਟਿੰਗ ਦਾ ਪ੍ਰਬੰਧ ਕੀਤਾ ਗਿਆ। ਇਸ ਮੌਕੇ ਕੇਵਲ ਸਿੰਘ ਢਿੱਲੋਂ ਨੇ ਕਿਹਾ ਹੈ ਕਿ ਉਹਨਾਂ ਨੂੰ ਲੋਕਾਂ ਦਾ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਹੈ ਅਤੇ ਕਾਂਗਰਸ ਵਿੱਚ ਕਿਸੇ ਤਰ੍ਹਾਂ ਦੀ ਕੋਈ ਗੁੱਟਬਾਜ਼ੀ ਨਹੀਂ ਹੈ ਅਤੇ ਅਸੀਂ ਸਾਰੇ ਮਿਲ ਕੇ ਚੱਲ ਰਹੇ ਹਾਂ। ਨਾਲ ਹੀ ਉਹਨਾਂ ਇਹ ਵੀ ਕਿਹਾ ਹੈ ਕਿ ਅਸੀਂ ਵਿਕਾਸ ਦੇ ਮੁੱਦੇ ਤੇ ਚੋਣ ਲੜ ਰਹੇ ਹਾਂ। ਪਿਛਲੇ 10 ਸਾਲਾਂ ਵਿੱਚ ਅਕਾਲੀ ਦਲ ਨੇ ਪੰਜਾਬ ਨੂੰ ਤਬਾਹ ਕਰ ਦਿੱਤਾ ਅਤੇ ਕੋਈ ਵਿਕਾਸ ਵੀ ਨਹੀਂ ਕੀਤਾ।
ਮੈਨੂੰ ਇੱਕ ਵੀ ਧੜਾ ਦੱਸ ਦਿਓ ਜਿਹੜਾ ਨਹੀਂ ਚੱਲ ਰਿਹਾ।
ਧੀਮਾਨ ਦੀ ਆਪਾਂ ਗੱਲ ਕਰੀਏ ਜੀ, ਧੀਮਾਨ ਦਾ ਜਿਹੜਾ ਬਿਆਨ ਸੀ।
ਕੱਲ ਵੀ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਆ, ਉਹ ਤੋਂ ਬਾਅਦ ਉਹਨਾਂ ਨੇ ਕਹਿਤਾ।
ਧੀਮਾਨ ਸਾਹਿਬ ਸਾਡੇ ਨਾਲ ਨੇ, ਉਹ ਮੇਰੇ ਭਰਾ ਨੇ, ਉਹਨਾਂ ਦਾ ਲੜਕਾ ਜਸਵਿੰਦਰ ਸਾਡਾ ਪੁੱਤਾਂ ਵਰਗਾ, ਸਾਰੇ ਸਾਡੇ ਨਾਲ ਨੇ। ਇੱਕ ਦੋ ਦਿਨ ਦੀ ਗੱਲ ਹੁੰਦੀ ਹੈ, ਜਦੋਂ ਟਿਕਟ ਅਪਲਾਈ ਕੀਤਾ ਸੀ, ਹੁਣ ਸਾਰੇ ਆ ਤਾਂ ਸਿਮਰ ਨੇ ਵੀ ਕੀਤਾ ਸੀ, ਸਾਰਿਆਂ ਦਾ ਹੱਕ ਆ। ਜਦੋਂ ਟਿਕਟ ਅਪਲਾਈ ਕਰਨ ਤੱਕ ਸਭ ਦਾ ਹੱਕ ਆ। ਜਿਹੜੀ ਹਾਈ ਕਮਾਂਡ ਆ ਜਿਹਨੂੰ ਟਿਕਟ ਦੇ ਦੇ, ਬਾਕੀ ਸਾਰੇ ਇਕੱਠੇ ਆ। ਵਿਕਾਸ ਦਾ ਮੁੱਦਾ ਸਾਡਾ ਤਾਂ ਮੁੱਦਾ ਹੀ ਇੱਕ ਆ ਜੀ। ਅਸੀਂ ਪਿਛਲੇ 10 ਸਾਲ ਅਕਾਲੀਆਂ ਨੇ ਪੰਜਾਬ ਸੂਬੇ ਨੂੰ ਤਬਾਹ ਕਰਤਾ।
ਨਾਲ ਹੀ ਉਹਨਾਂ ਇਹ ਵੀ ਕਿਹਾ ਹੈ ਕਿ ਅਸੀਂ ਸਰਕਾਰ ਵਿੱਚ ਆਏ ਤਾਂ ਖਜ਼ਾਨਾ ਖਾਲੀ ਸੀ ਤੇ ਫਿਰ ਵੀ ਅਸੀਂ ਲੋਕਾਂ ਦੇ ਨਾਲ ਕੀਤੇ ਵਾਅਦੇ ਪੂਰੇ ਕੀਤੇ। ਅਸੀਂ ਪੰਜਾਬ ਵਿੱਚ ਨਸ਼ੇ ਨੂੰ ਕਾਬੂ ਕਰ ਲਿਆ ਹੈ। 5 ਲੱਖ ਕਿਸਾਨਾਂ ਦੇ 5 ਕਰੋੜ ਤੋਂ ਜ਼ਿਆਦਾ ਕਰਜ਼ੇ ਮਾਫ ਕੀਤੇ ਕਾਂਗਰਸ ਸਰਕਾਰ ਨੇ। Bureau report, Jagbani TV, Chandigarh.